ਸਾਨੂੰ ਤਾਂ ਗੁੜ ਨਾਲ ਇਸ਼ਕ ਹੋ ਗਿਆ। ਅਸੀਂ ਕਮਾਈ ਦੇ ਵਿੱਚ ਆਏ ਆ ਜੀ ਵੀ ਜੇ 4 ਮਹੀਨੇ 'ਚ ਮੈਂ ਆਖਾਂ ਵੀ ਬਾਹਲੀ ਲੁੱਟ ਹੈ, ਇਹ 'ਚ ਲੁੱਟ ਵਾਲੀ ਗੱਲ ਨਹੀਂ, ਵਧੀਆ ਟਾਈਮ ਪਾਸ ਹੋ ਜਾਂਦਾ, ਕੋਈ 2-4 ਲੱਖ, 2 ਲੱਖ, 2.5 ਲੱਖ ਰੁਪਈਆ ਬਣ ਜਾਂਦਾ।
ਕੰਮ ਕੀਤਾ ਸੀ ਉਦੋਂ ਦਿੱਕਤਾਂ ਤਾਂ ਬਥੇਰੀਆਂ ਆਉਂਦੀਆਂ ਵੀ ਜਿਵੇਂ ਬਾਲਣਾਂ ਦੀ, ਜਿਵੇਂ ਦੂਜੀ ਜਿਵੇਂ ਹੁਣ ਚੌਥਾ ਸਾਲ ਹੋ ਗਿਆ, ਸਾਨੂੰ ਪੂਰਾ ਪਤਾ ਲੱਗ ਗਿਆ ਵੀ ਆਹ ਚੀਜ਼ ਐਂ, ਆਹ ਚੀਜ਼ ਐਂ ਆ।
ਤੇ ਮੰਨ ਲਓ ਗੁੜ ਦਾ ਡਾਲਾ ਰੱਖਿਆ, ਰੋਟੀ ਤੇ ਖਾ ਲਿਆ, ਸ਼ਾਮ ਨੂੰ ਤੌੜੀ ਦਾ ਦੁੱਧ ਪੀਤਾ, ਉਹਨਾਂ ਵੀ ਗੁੜ ਖਾ ਲਿਆ, ਸ਼ੱਕਰ ਖਾ ਲਈ, ਜਵਾਕਾਂ ਨੇ ਵੀ ਗੁੜ ਚੱਕ ਕੇ ਖਾ ਲੈਂਦੇ ਸੀਗੇ ਆਮ ਹੀ, ਪਸ਼ੂਆਂ ਨੂੰ ਵੀ ਗੁੜ ਅਸੀਂ ਬਹੁਤ ਪਾਉਂਦੇ ਸੀਗੇ, ਸਾਡੇ ਘਰ ਦਾ ਹੁੰਦਾ ਸੀ, ਤਾਂ ਲੋਕ ਬਹੁਤ ਘੱਟ ਬਿਮਾਰ ਹੁੰਦੇ ਸੀ।
ਮਿਹਨਤ ਬਾਈ ਜੀ, ਜੇ ਤਾਂ ਤੂੰ ਐ ਕਹਿ ਦੇਂਗਾ ਵੀ ਮੈਂ ਇੱਥੇ ਮੰਜੇ ਤੇ ਬਹਿ ਕੇ ਗੁੜ ਤਿਆਰ ਕਰਨਾ ਹੋਵੇ ਤਾਂ ਹੁੰਦਾ ਨਹੀਂ। ਮਿਹਨਤ ਬਹੁਤ ਲੱਗਦੀ ਹੈ ਜੀ, ਜ਼ੋਰ ਲੱਗਦਾ, ਜ਼ੋਰ ਵਾਲਾ ਕੰਮ ਆ ਜੀ, ਕੋਈ ਮਾੜਾ ਮੋਟਾ ਕੰਮ ਤਾਂ ਹੈ ਨਹੀਂ। ਤੇ ਫਿਰ ਜਦੋਂ ਜਾਂਚ ਆ ਜਾਂਦੀ ਹੈ ਉਦੋਂ ਫਿਰ ਸਭ ਕੁਝ ਹੋ ਜਾਂਦਾ ਜੀ।
ਉਦੋਂ ਤਾਂ ਜਦੋਂ ਕੋਈ ਵੀ ਕੰਮ ਕਰਦੇ ਆ, ਹਰ ਇੱਕ ਬੰਦਾ ਇਹੀ ਕਹਿੰਦਾ ਵੀ ਯਾਰ ਇਹ ਕਾਮਯਾਬ ਨਹੀਂ ਹੋਣਾ ਕੰਮ, ਇਹ ਆਪਣੇ ਨੇੜੇ ਗੰਨਾ ਹੈ ਨਹੀਂਗਾ। ਸਾਨੂੰ ਵੀ ਲੱਗਦਾ ਸੀ ਵੀ ਗੰਨਾ ਤਾਂ ਕਿਤੇ ਹੈ ਨਹੀਂ ਨੇੜੇ ਤੇੜੇ। ਅਸੀਂ ਖੇਤ ਦੇ ਵਿੱਚ ਆਪਦੇ ਵਿੱਚ ਘਲਾੜਾ ਲਾਇਆ ਪਿਛਲੇ 4 ਸਾਲ ਤੋਂ, ਭਿੰਡੀ ਨਾਲ ਇਹਦੀ ਮੈਲ ਉਤਾਰਦੇ ਆ। ਜਿਹੜੀ ਸਾਡੀ ਖੇਤੀ ਹੈ ਨਾ ਜੀ, ਖੇਤੀ 'ਚੋਂ ਸਾਨੂੰ ਓਨਾ ਪ੍ਰੋਫਿਟ ਨਹੀਂ ਮਿਲਦਾ, ਨਾਲ ਸਾਨੂੰ ਕੋਈ ਨਾ ਕੋਈ ਧੰਦਾ ਅਪਣਾਉਣ ਬਾਰੇ ਸੋਚਿਆ ਵੀ ਕੋਈ ਨਾਲ ਖੇਤੀ ਦੇ ਧੰਦਾ ਹੋਵੇ ਜਿਹਦੇ ਨਾਲ ਸਾਡੀ ਆਮਦਨ ਵਧੇ। ਤਾਂ ਅਸੀਂ ਇਹ ਦੇਖਿਆ ਵੀ ਕੋਈ ਖੇਤ ਦੇ ਵਿੱਚ ਹੀ ਧੰਦਾ ਹੋਵੇ ਜਿਹੜਾ ਨਾਲੇ ਖੇਤ ਰਹੀਏ, ਨਾ ਸਾਨੂੰ ਕਿਤੇ ਬਾਹਰ ਜਾਣਾ ਪਵੇ, ਨਾ ਕੋਈ ਕਿਰਾਇਆ ਪਵੇ, ਤੇ ਅਸੀਂ ਆਪਦੇ ਖੇਤ ਹੀ ਧੰਦਾ ਕਰੀਏ, ਕੋਈ ਇਹੋ ਜਿਹਾ ਕਾਰੋਬਾਰ ਤੋਰੀਏ। ਤਾਂ ਸਾਡੇ ਵਿੱਚ ਮਨ 'ਚ ਇਹ ਵੀ ਇੱਕ ਗੁੜ ਜਿਹੜਾ ਇੱਕ ਗੰਨਾ ਵੀ ਆਪ ਤਿਆਰ ਕਰਕੇ ਖੇਤ ਦੇ ਵਿੱਚ ਆਪ ਪੀੜ ਕੇ ਉਹਦਾ ਗੁੜ ਤਿਆਰ ਕਰੀਏ ਤੇ ਲੋਕਾਂ ਨੂੰ ਨਾਲ ਤਾਂ ਗੁੜ ਦੇਗੇ ਵਧੀਆ, ਲੋਕਾਂ ਦੀ ਸਿਹਤ ਆ ਜਿਹੜੀ ਉਹ ਵਧੀਆ ਰਵੇ ਤੇ ਲੋਕਾਂ ਨੂੰ ਇਸ ਪਾਸੇ ਲਿਆਈਏ ਵੀ ਲੋਕ ਆਪਣਾ ਗੰਨਾ ਬੀਜ ਕੇ ਖੇਤ ਤੇ ਗੁੜ ਕਢਾ ਕੇ ਲੈ ਕੇ ਜਾਣ। ਜਿਹੜੀ ਸਹੀ ਆ ਜਿਹੜੀ ਗੁੜ ਦੀ ਬਣਾਉਣ ਦੀ ਵਿਧੀ ਆ, ਉਹ ਭਿੰਡੀ ਨਾਲ ਹੀ ਆ। ਜਿਹੜੇ ਸਾਡੇ ਅੱਜ ਤੋਂ ਬਜ਼ੁਰਗ ਪਹਿਲਾਂ ਗੁੜ ਬਣਾਉਂਦੇ ਸੀ, ਉਹ ਵੀ ਦੱਸਦੇ ਵੀ ਭਿੰਡੀ ਪਾ ਕੇ ਤਿਆਰ ਕਰਦੇ ਸੀ। ਜਿਹੜਾ ਸਾਨੂੰ ਬਾਜ਼ਾਰਾਂ ਦੇ ਵਿੱਚ ਗੁੜ ਮਿਲਦਾ ਉਹ ਕੈਮੀਕਲ ਨਾਲ ਤਿਆਰ ਹੁੰਦਾ, ਕੈਮੀਕਲ ਪਾ ਕੇ ਉਹਦੀ ਮੈਲ ਜਿਹੜੀ ਉਤਾਰੀ ਜਾਂਦੀ ਆ। ਪਰ ਆਪਣੇ ਇਹੋ ਜਿਹੀ ਨਹੀਂ, ਆਪਣੇ ਇਕੱਲੀ ਭਿੰਡੀ ਨਾਲ ਖੇਤ ਦੇ ਵਿੱਚ ਆਪਦੀ ਭਿੰਡੀ ਬੀਜੀ ਆ, ਉਹਨੂੰ ਵੀ ਪਾ ਕੇ ਜਿਹੜੀ ਉਹਦੀ ਮੈਲ ਅਸੀਂ ਉਤਾਰਦੇ ਆ ਜੀ। ਉਦੋਂ ਤਾਂ ਖਰਚਾ ਤਾਂ ਐ ਸੀ ਵੀ ਸਾਨੂੰ ਐ ਸੀ ਵੀ ਇਹ ਜਿਹੜਾ ਜਿੰਨਾ ਦਾ ਸਮਾਨ ਜਿਵੇਂ ਘਲਾੜਾ ਜੀ, ਇਹ ਯੂਪੀ ਸਾਈਡ ਤੋਂ ਹੀ ਮਿਲਦਾ। ਜਿਵੇਂ ਤਵੀਆਂ ਲਾਈਆਂ ਵੀਆਂ ਜਿਹੜੀਆਂ ਥੱਲੇ ਲੱਗੀਆਂ ਕੜਾਹੇ, ਉਹ ਵੀ ਯੂਪੀ ਤੋਂ ਹੀ ਮਿਲਦੇ ਆ। ਉਹ ਵੀ ਅਸੀਂ ਉੱਧਰੋਂ ਯੂਪੀ ਚੋਂ ਲਿਆਂਦਾ ਸਾਰਾ ਸਮਾਨ ਜੀ, ਉਹ ਸਾਡਾ 4.5 ਲੱਖ ਰੁਪਈਆ ਇੱਥੇ ਲੱਗਿਆ ਸੀ। ਐ ਜੀ ਵੀ ਜਿਵੇਂ ਇਹ ਸਾਡੇ ਕੋਲ 3-4 ਮਹੀਨੇ ਚੱਲਦਾ ਕੰਮ ਜੀ ਇਹ, ਜੋ ਮੰਨ ਲਓ 12 ਮਹੀਨੇ ਤੋਂ ਲੈ ਕੇ ਤੇ ਮਾਰਚ ਅਪ੍ਰੈਲ ਤੱਕ ਚੱਲਦਾ ਜੀ ਇਹ। ਉਹਨਾਂ 4 ਮਹੀਨਿਆਂ 'ਚ ਵਧੀਆ ਟਾਈਮ ਪਾਸ ਵਧੀਆ ਹੋ ਜਾਂਦਾ, ਆਮਦਨ ਵੀ ਹੋ ਜਾਂਦੀ ਆ। ਦੂਜੇ ਨੰਬਰ 'ਤੇ ਵੀ ਅਸੀਂ 4-5 ਬੰਦੇ ਜਿਹੜੇ ਸਾਡੇ ਲੇਬਰ ਵਾਲੇ ਆ, ਉਹਨਾਂ ਨੂੰ ਵੀ ਰੁਜ਼ਗਾਰ ਮਿਲਿਆ ਵਿਆ। ਦੋ ਬੰਦੇ ਯੂਪੀ ਚੋਂ ਆ, ਦੋ ਉਹਨਾਂ ਨੂੰ ਵੀ ਰੁਜ਼ਗਾਰ ਮਿਲਿਆ ਵਿਆ। ਮੈਂ ਸੋਚਦਾ ਵੀ ਚਲੋ 5-7 ਬੰਦਿਆਂ ਦਾ ਹੋਰ ਚੁੱਲ੍ਹਾ ਤਪੀ ਜਾਂਦਾ ਤੇ ਨਾਲੇ ਆਪਦੀ ਖੇਤ ਦੀ ਰਾਖੀ ਬੈਠੇ ਆ, ਵਧੀਆ ਸੰਤੁਸ਼ਟ ਆ। ਅਸੀਂ ਮਾਰਕੀਟ ਖੇਤ ਇੱਥੇ ਰੱਖ ਕੇ ਵੇਚਦੇ ਆ ਘਲਾੜੇ ਤੇ ਗੁੜ, ਅਸੀਂ ਕਿਸੇ ਪਾਸੇ ਹੋਰ ਮਾਰਕੀਟ ਨਹੀਂ ਕਰਦੇ ਇਹਦੀ। ਇੱਥੋਂ ਸਾਡੇ ਤੋਂ ਲੋਕ ਲੈ ਕੇ ਜਾਂਦੇ ਆ। ਪਹਿਲੇ ਸਾਲ ਜਿਵੇਂ ਅਸੀਂ ਜਦੋਂ ਸ਼ੁਰੂ ਸ਼ੁਰੂ ਕੰਮ ਕੀਤਾ ਤੇ ਲੋਕਾਂ ਨੇ ਆਖਿਆ ਵੀ ਗੁੜ ਮਹਿੰਗਾ, ਪਰ ਅਸੀਂ ਉਦੋਂ ਇਹ ਨਹੀਂ ਕਿਸੇ ਨੂੰ ਆਖਿਆ ਵੀ ਸਾਥੋਂ 10 ਕਿਲੋ ਲੈ ਜਾ ਜਾਂ 20 ਕਿਲੋ ਲੈ ਜਾ। ਅਸੀਂ ਕਹਿੰਦੇ ਵੀ 2 ਕਿਲੋ ਲੈ ਜਾ, ਵਰਤ ਕੇ ਵੇਖ ਇਹਨੂੰ। ਜੋ ਉਹਨਾਂ ਨੇ ਵਰਤਿਆ, ਫਿਰ ਸਾਨੂੰ ਉਹੀ ਗਾਹਕ 10-10, 20-20 ਕਿਲੋ ਜਾਣ ਲੱਗ ਗਏ। ਹਰ ਸਾਲ ਹਰ ਇੱਕ ਬੰਦਾ ਵੱਧਦਾ ਕੰਮ, ਵੀ ਅਗਲੇ ਨੂੰ ਪਤਾ ਲੱਗਿਆ ਵੀ ਯਾਰ ਜਿਹੜਾ 80 ਰੁਪਏ ਕਿਲੋ ਲਾਉਂਦੇ ਆ, ਇਹ 'ਚ ਫਰਕ ਜ਼ਰੂਰ ਆ, ਵੀ ਤਾਂ ਹੀ ਕਰਕੇ ਗੁੜ ਮਹਿੰਗਾ। ਜਿਹੜਾ ਬਾਜ਼ਾਰ ਵਾਲਾ ਗੁੜ ਆ, ਇਸ ਗੁੜ ਦਾ ਬਹੁਤ ਫਰਕ ਆ ਜੀ। ਇਹਦੀ ਚੋਣ ਕਰਨੀ ਪੈਂਦੀ ਸਾਨੂੰ ਜੀ ਗੁੜ ਦੇ ਮੁਤਾਬਕ, ਗੁੜ ਵਧੀਆ ਬਣੇ। ਕਈ ਸਾਡੇ ਏਰੀਏ ਜਿੱਥੇ ਗੁੜ ਦੇ ਵਿੱਚ ਖਾਰਾਪਣ ਆਉਂਦਾ, ਸਾਡੇ ਧਰਤੀ ਦੇ ਵਿੱਚ ਜ਼ਿਆਦਾ ਸੂਰਜ ਵਾਲੀ ਧਰਤੀ ਜਿੱਥੇ ਜਾਂ ਪਾਣੀ ਦਾ ਕੋਈ ਫਰਕ ਆ, ਉੱਥੇ ਜਿਹੜਾ ਗੰਨਾ ਗੁੜ ਖਾਰਾ ਬਣਦਾ। ਫਿਰ ਅਸੀਂ ਕਈਆਂ ਏਰੀਆ ਦੇ ਵਿੱਚ ਆਪਣੇ ਹੈਗਾ ਜਿੱਥੇ ਗੁੜ ਗੰਨਾ ਵਧੀਆ, ਉਹ ਡਿਸਾਈਡ ਕਰਕੇ ਅਸੀਂ ਉੱਥੋਂ ਗੰਨਾ ਲੈ ਲੈਂਦੇ ਹਾਂ। ਜਿਹੜਾ ਸਾਡੇ ਤਾਂ ਆਮ ਯੂਪੀ ਚੋਂ ਗੁੜ ਆਉਂਦਾ ਜੀ, ਜਿਵੇਂ ਟਰਾਲੀਆਂ ਵਾਲੇ ਗੁੜ ਲੈ ਕੇ ਆਉਂਦੇ ਆ ਜਾਂ ਬਾਜ਼ਾਰ 'ਚ ਵੀ ਗੁੜ ਆਉਂਦਾ, ਉਹ ਗੁੜ ਨੂੰ ਜਦੋਂ ਬਣਾਉਂਦੇ ਆ ਨਾ ਜੀ, ਉਹਨੂੰ ਸਹੀ ਤਰ੍ਹਾਂ ਪੂਰਾ ਪਕਾਉਂਦੇ ਨਹੀਂ। ਉਹ ਜਦੋਂ ਗੁੜ ਬਣਦਾ, ਉਹਦੇ ਵਿੱਚ ਕੱਚਾ ਰੋਹ ਪਾ ਕੇ ਉਹਦਾ ਵਜਨ ਵਧਾ ਦਿੰਦੇ ਆ। ਜਿਵੇਂ ਮੰਨ ਲਓ 1 ਕੁਆਂਟਲ ਚੋਂ 8 ਤੋਂ 9 ਕਿਲੋ ਗੁੜ ਨਿਕਲਦਾ, 15 ਤੋਂ 18 ਕਿਲੋ ਗੁੜ, 15 ਕਿਲੋ ਗੁੜ ਵੀ ਲੈ ਲੈਂਦੇ ਆ, ਕਿਉਂਕਿ ਵਿੱਚ ਕੱਚਾ ਰੋਹ ਪਾ ਕੇ ਉਹਨੂੰ ਮਿਲਾ ਦਿੰਦੇ ਆ। ਉਹਦਾ ਕਾਰਨ ਇਹ ਵੀ ਗੁੜ ਉਹ ਢਲ ਵੀ ਛੇਤੀ ਜਾਊਗਾ, ਚਾਹ ਵੀ ਫਟ ਜਾਂਦੀ ਉਹਦੀ। ਤੇ ਬਾਕੀ ਜਿਵੇਂ ਕੈਮੀਕਲ ਨਾਲ ਮੈਲ ਉਤਾਰਤੀ, ਉਹਦੀ ਪੂਰੀ ਪ੍ਰੋਪਰ ਸਫਾਈ ਨਾ ਕੀਤੀ, ਉਹਨੂੰ ਉਵੇਂ ਹੀ ਬਣਾਤਾ। ਗੰਨਾ ਮਾੜਾ, ਉਹ 'ਚ ਖੰਡ ਖੁੰਡ ਵੀ ਸਿੱਟਤੀ ਉਵੇਂ ਬਣਾ ਕੇ। ਇਹਦੇ ਕਈ ਕਾਰਨ ਬਣ ਜਾਂਦੇ ਆ। ਐਂ ਕਰਕੇ ਪ੍ਰੈਕਟੀਕਲ ਤਾਂ ਜਦੋਂ ਅਸੀਂ ਚਾਹ ਬਣਾਉਣੇ ਜਾਂ ਜਦੋਂ ਮਾੜੇ ਕੋਲ ਖਾਂਦੇ ਆ, ਜਿਹੜਾ ਸਾਡਾ ਆਮ ਗੁੜ ਆ ਜਾਂ ਅਸੀਂ ਬਣਾਉਣੇ ਆ, ਉਹ ਖਾਂਦੇ ਆ ਤਾਂ ਸਾਨੂੰ ਐਂ ਲੱਗਦਾ ਵੀ ਗੁੜ ਹੋਰ ਖਾ ਲਈਏ। ਜਿਹੜਾ ਉਹ ਗੁੜ ਹੋਊ ਜਿਹੜਾ ਬਾਜ਼ਾਰ ਚੋਂ ਖਾਂਦੇ ਅਸੀਂ, ਕੇਰਾਂ ਖਾ ਲਈਏ, ਸਾਨੂੰ ਐਂ ਲੱਗਦਾ ਮੂੰਹ ਜਿਵੇਂ ਕੜੱਤਣ ਫੜ ਕੌੜਾ ਹੋ ਜਾਂਦਾ ਮੂੰਹ, ਵੀ ਰੰਗ ਪਾਇਆ ਹੁੰਦਾ ਉਹਨਾਂ ਦਾ, ਕੈਮੀਕਲ ਪਾਇਆ ਹੁੰਦਾ। ਇਸ ਚੱਕਰ 'ਚ ਐਂ ਪਤਾ ਜਿਹੜਾ ਤਾਂ ਮੰਨ ਲਓ ਗੁੜ 11ਵੇਂ 12ਵੇਂ ਤੇ ਪਹਿਲੇ ਮਹੀਨੇ ਬਣਦਾ, ਉਹ ਗੁੜ ਜ਼ਿਆਦਾ ਟਾਈਮ ਨਹੀਂ ਰਹਿਣ ਵਾਲਾ ਹੁੰਦਾ, ਉਹ 3-4 ਮਹੀਨੇ ਰਹਿਣ ਵਾਲਾ ਹੁੰਦਾ। ਗੰਨਾ ਉਦੋਂ ਜਿਹੜੀ ਗੰਨੇ ਦੀ ਫਸਲ ਆ ਪੂਰੀ ਪੱਕੀ ਨਹੀਂ ਹੁੰਦੀ, ਕੱਚੀ ਫਸਲ ਹੁੰਦੀ ਆ, ਪਰ ਸਾਨੂੰ ਕੰਮ ਵਧੀਆ ਦਿੰਦਾ ਗੁੜ, ਚਾਹ ਵਧੀਆ ਬਣਦੀ ਆ, ਖਾਣ 'ਚ ਵਧੀਆ ਬਣਦਾ ਉਹ ਲੱਗਦਾ। ਪਰ ਜੇ ਅਸੀਂ ਰੱਖਣਾ ਚਾਹੁੰਦੇ ਹਾਂ ਗੁੜ ਸਾਲ ਭਰ, ਉਹ ਫਰਵਰੀ ਤੇ ਮਾਰਚ ਵਿੱਚ ਬਣਦਾ ਸਹੀ, ਉਦੋਂ ਗੰਨਾ ਪੂਰਾ ਪ੍ਰੋਪਰ ਪੱਕ ਜਾਂਦਾ। ਉਦੋਂ ਸਾਥੋਂ ਕੋਈ ਲੈ ਕੇ ਜਾਂਦੇ ਆ ਜਿਹੜੇ ਲੋਕ, ਉਹ ਸਾਲ ਸਾਲ ਭਰ ਗੁੜ ਉਵੇਂ ਰਹਿੰਦਾ ਜੀ। ਉਦੋਂ ਤਾਂ ਜਦੋਂ ਕੋਈ ਵੀ ਕੰਮ ਕਰਦੇ ਆ, ਹਰ ਇੱਕ ਬੰਦਾ ਇਹੀ ਕਹਿੰਦਾ ਵੀ ਯਾਰ ਇਹ ਕਾਮਯਾਬ ਨਹੀਂ ਹੋਣਾ ਕੰਮ, ਇਹ ਆਪਣੇ ਨੇੜੇ ਗੰਨਾ ਹੈ ਨਹੀਂ ਗਾ। ਸਾਨੂੰ ਵੀ ਲੱਗਦਾ ਸੀ ਗੰਨਾ ਤਾਂ ਕਿਤੇ ਹੈ ਨਹੀਂ ਨੇੜੇ ਤੇੜੇ, ਤੇ ਕੰਮ ਮੁਸ਼ਕਲ ਲੱਗਦਾ ਚੱਲਣ ਵਾਲਾ। ਪਰ ਨਹੀਂ, ਸਾਨੂੰ ਐ ਸੀ ਵੀ ਜਦੋਂ ਲੋਕਾਂ ਨੂੰ ਚੀਜ਼ ਦਿਖਾਵਾਂਗੇ, ਗੁੜ ਬਣਾ ਕੇ ਲੋਕਾਂ ਨੂੰ ਦੇਵਾਂਗੇ, ਹੌਲੀ ਹੌਲੀ ਲੋਕ ਇਸ ਪਾਸੇ ਆਪੇ ਹੌਲੀ ਹੌਲੀ ਆਉਣਗੇ। ਲੋਕਾਂ ਨੂੰ ਫਿਰ ਪਤਾ ਲੱਗ ਗਿਆ ਵੀ ਸਹੂਲਤ ਬਣ ਗਈ ਨੇੜੇ ਗੁੜ ਬਣਾਉਣ ਦੀ, ਫਿਰ ਲੋਕਾਂ ਨੇ ਲਾਉਣਾ ਸ਼ੁਰੂ ਕਰਤਾ, ਦੋ ਦੋ ਕਨਾਲਾਂ ਕਨਾਲਾਂ ਲਾਉਣ ਲੱਗ ਗਏ। ਬਹੁਤ ਆ ਜਿਵੇਂ ਨੇੜੇ ਪਿੰਡਾਂ 'ਚੋਂ ਕੋਟਲੀ ਆ, ਅੱਜ ਸਾਡੇ ਕੋਲ ਬਾਈ ਭੁੱਟੀਆਂ ਤੋਂ ਆਏ ਆ, ਮੁਕਤਸਰ ਦੇ। ਹੁਣ ਟਾਈਮ ਆ ਜੀ, ਹੁਣ ਹਰ ਇੱਕ ਬੰਦਾ ਇਹ ਕਹਿੰਦਾ ਵੀ ਯਾਰ ਕੰਮ ਕਰਦੇ ਆ, ਨਸ਼ੇ ਤੋਂ ਰਹਿਤ ਆ, ਆਪਦੇ ਖੇਤ ਕੰਮ ਕਰਦੇ ਆ, ਮੌਜ ਨਾਲ ਬੈਠੇ ਆ, ਵੀ ਉਧਰ ਨਹੀਂ ਉਧਰ ਨਹੀਂ। ਮੈਂ ਤਾਂ ਕਹਿਣਾ ਵੀ ਜਿਹੜਾ ਬੰਦਾ ਕੰਮ ਕਰਦਾ ਉਹਨੂੰ ਅੱਗੇ ਵਾਲੀਆਂ ਗੱਲਾਂ ਗੰਜਾਂ ਵਾਲਾ ਕੰਮ ਲੱਗਿਆ, ਕਿੱਤੇ ਲੱਗਿਆ, ਵਧੀਆ ਚੀਜ਼ ਆ। ਲੋਕ ਇਹ ਸਮਝਦੇ ਵੀ ਜੇ ਬੰਦਾ ਕੋਈ ਕਿੱਤੇ ਲੱਗਿਆ ਤਾਂ ਉਹ ਨਸ਼ੇ 'ਚ ਨਾ ਪਊਗਾ, ਆਪਦੇ ਖੇਤ ਕੰਮ ਕਰਦਾ, ਆਪਦੀ ਕਮਾਈ ਕਰਦਾ, ਉਹਦਾ ਕੋਈ ਡਰ ਨਹੀਂ। ਕਮਾਈ ਦੇ ਚ ਆਏ ਆ ਜੀ ਵੀ ਜੇ 4 ਮਹੀਨੇ 'ਚ ਮੈਂ ਆਖਾਂ ਵੀ ਬਾਹਲੀ ਲੁੱਟ ਹੈ ਇਹ 'ਚ, ਲੁੱਟ ਵਾਲੀ ਗੱਲ ਨਹੀਂ, ਵਧੀਆ ਟਾਈਮ ਪਾਸ ਹੋ ਜਾਂਦਾ, ਕੋਈ 2-4 ਲੱਖ, 2 ਲੱਖ, 2.5 ਲੱਖ ਰੁਪਈਆ ਬਣ ਜਾਂਦਾ। ਤੇ ਬਾਕੀ ਲੇਬਰ ਵਾਲਾ ਕੰਮ ਵਧੀਆ ਚੱਲੀ ਜਾਂਦਾ, ਲੇਬਰ ਵਾਲਾ ਦਾ ਕੰਮ ਵਧੀਆ ਚੱਲੀ ਜਾਂਦਾ, ਨਾਲ ਉਹਨਾਂ ਦੇ ਚਾਰਾਂ ਪੰਜਾਂ ਘਰਾਂ ਚੁੱਲ੍ਹੇ ਤਪੀ ਜਾਂਦੇ ਆ। ਸਜਾਵਟ ਤਾਂ ਜੇ ਤੁਸੀਂ ਲਿਫਾਫੇ ਤੇ ਚੰਗੀ ਫੋਟੋ ਵਾਹ ਕੇ ਉਹ 'ਚ ਚੀਜ਼ ਮਾੜੀ ਭਰ ਦਿਓਗੇ ਤਾਂ ਲਿਫਾਫੇ ਨੇ ਨਹੀਂ ਚੱਲਣਾ, ਚੱਲਣਾ ਵਿੱਚੋਂ ਚੀਜ਼ ਨੇ ਆ। ਜੇ ਇਸੇ ਇੱਥੇ ਸਜਾਵਟ ਕਰ ਦਿਆਂਗੇ, ਲੋਕਾਂ ਨੂੰ ਚੀਜ਼ ਮਾੜੀ ਦੇਵਾਂਗੇ, ਤਾਂ ਸਾਡੀ ਸਜਾਵਟ ਆ ਜਿਹੜੀ ਉਹ ਨਹੀਂ ਕਿਸੇ ਨੇ ਵੇਖਣੀ, ਵੇਖਣੀ ਤੇ ਚੀਜ਼ ਅਗਲੇ ਨੇ। ਸਾਡਾ ਤਾਂ ਹੁਣ ਗੁੜ ਆ ਜਿਹੜਾ ਉੱਥੇ ਗੱਟਿਆਂ 'ਚ ਪਾ ਕੇ ਰੱਖਿਆ ਹੋਇਆ, ਲੋਕ ਆਉਂਦੇ ਆ, ਜਿਹਨੂੰ ਪਤਾ ਵੀ ਗੁੜ ਸਹੀ ਆ, ਦੂਜੀ ਵਾਰ ਉਹ ਪੁੱਛਦਾ ਨਹੀਂ ਲੱਗਦਾ, ਠੀਕ ਆ ਵੀ ਗੁੜ ਚਾਹੀਦਾ। ਤੇ ਸਜਾਵਟ ਵਾਲੀ ਗੱਲ ਕਿਹੜੀ ਹੈ ਇਹ 'ਚ? ਇਹ ਜਦੋਂ ਅਸੀਂ ਬਣਾਇਆ ਕਲਾ ਯੂਪੀ ਚੋਂ ਸਪੈਸ਼ਲ ਬੰਦਾ ਹੀ ਲੈ ਕੇ ਆਂਦਾ ਜਿਹੜਾ ਬਣਾਉਣ ਆਇਆ ਸੀ ਇਹਨੂੰ, ਮਿਸਤਰੀ, ਉਹਨੇ ਸਾਥੋਂ 10,000 ਰੁਪਈਆ ਲਿਆ ਸੀ ਸਪੈਸ਼ਲ ਬਣਾਉਣ ਵਾਸਤੇ ਇਹਨੂੰ। ਤੇ ਇਹਦਾ ਵੈਸੇ ਬਣਾਉਣ ਮੌਕੇ ਕਿਸੇ ਮਾਹਰ ਮਿਸਤਰੀ ਤੋਂ ਬਣਾਉਣੀ ਚਾਹੀਦੀ ਹੈ, ਇਹਦਾ ਬਹੁਤ ਫਰਕ ਆ। ਜੇ ਗਲਤ ਬਣ ਜੇ ਤਾਂ ਬਾਲਣ ਜ਼ਿਆਦਾ ਖਾਂਦੀ ਆ, ਗੁੜ ਘੱਟ ਤਿਆਰ ਕਰਦੀ ਆ। ਸਾਰੀ ਦਿਹਾੜੀ ਬਾਲਣ ਵੱਧ ਮੱਚੀ ਜਾਂਦਾ, ਗੁੜ ਓਨਾ ਬਣਦਾ। ਜਿਹੜੇ ਕੜਾਹੇ ਆ ਤਿੰਨੇ ਨਹੀਂ ਉਬਲਦੇ, ਪਰ ਉਹ ਮਿਸਤਰੀ ਬਹੁਤ ਮਾਹਰ ਸੀ ਜਿਹਨੇ ਬਣਾ ਗਿਆ ਇਹ। ਅਸੀਂ ਹੁਣ ਮੰਨ ਲਓ ਜਿਵੇਂ ਝੋਕਾ ਲਾਉਂਦੇ ਆ, ਜਿਹੜੇ ਹਿਸਾਬ ਨਾਲ ਬਾਲਣ ਲਾਉਂਦੇ ਆ, ਉਸ ਹਿਸਾਬ ਨਾਲ ਤਿੰਨੇ ਕੜਾਹੇ ਵਧੀਆ ਪੂਰੇ ਉਬਲਣ ਲੱਗ ਜਾਂਦੇ ਆ ਉਹ। ਇਹਦਾ ਪਹਿਲਾਂ ਤਾਂ ਜੀ ਚਾਹ ਵਾਲਾ ਗੁੜ ਜਿਹੜਾ ਆਮ ਸਧਾਰਨ ਗੁੜ ਹੁੰਦਾ ਆਪਣੇ, ਇੱਕ ਖਾਣ ਵਾਸਤੇ ਗੁੜ ਬਣਾਉਂਦੇ ਜਿਹਦੇ ਵਿੱਚ ਆਪਣੇ ਗਿਰੀਆਂ ਵਗੈਰਾ, ਖੋਪਾ ਵਗੈਰਾ ਇਹ ਜਾਂ ਪਾ ਕੇ ਤੇ ਸ਼ੱਕਰ। ਜਿਵੇਂ ਲੋਕਾਂ ਦੇ ਰਿਸ਼ਤੇਦਾਰ ਆਉਂਦੇ ਆ ਬਾਹਰੋਂ, ਕੈਨੇਡਾ ਅਮਰੀਕਾ 'ਚ ਆਉਂਦੇ ਆ, ਅੱਜ ਕੱਲ੍ਹ ਆ ਜਾਂਦੇ ਆ, ਉਹ ਕਹਿੰਦੇ ਯਾਰ ਸਾਡੇ ਰਿਸ਼ਤੇਦਾਰ ਨੂੰ ਗੁੜ ਪਿਛਲੇ ਵਾਰ ਲੈ ਕੇ ਗਏ ਸੀ, ਵਧੀਆ ਲੱਗਿਆ, ਐਤਕੀ ਵੀ ਸਾਨੂੰ ਗੁੜ ਦਿਓ। ਲੈ ਕੇ ਜਾਂਦੇ ਆ ਗੁੜ ਸਾਥੋਂ ਬਹੁਤ ਲੈ ਕੇ ਜਾਂਦੇ। ਚਾਹ ਵਾਲਾ ਗੁੜ ਆ ਜੀ ਉਹ 80 ਰੁਪਏ ਕਿਲੋ ਦਿੰਦੇ ਆ ਅਸੀਂ। ਜਿਹੜਾ ਖਾਣ ਵਾਸਤੇ ਗੁੜ ਟਿੱਕਿਆਂ 'ਚ ਬਣਾ ਕੇ ਦਿੰਦੇ ਆ ਉਹ 120 ਰੁਪਏ ਕਿਲੋ ਆ। ਸ਼ੱਕਰ ਜਿਹੜੀ ਉਹ 100 ਰੁਪਏ ਕਿਲੋ ਦਿੰਦੇ ਆ ਅਸੀਂ। ਐਡੋ ਅੱਡ ਗੱਚਕ ਵੀ ਐਤਕੀ ਸ਼ੁਰੂ ਕੀਤੀ ਆ ਜੀ। ਗੱਚਕ ਵੀ ਅਸੀਂ ਆਪਦੇ ਗੁੜ ਤੋਂ ਤਿਆਰ ਕੀਤੀ ਆ ਜੀ, 'ਚ ਇਹ ਨਹੀਂ ਵੀ ਕੋਈ ਕੈਮੀਕਲ ਰਲਾਇਆ ਹੋਊਗਾ ਜਾਂ ਵੀ ਖੰਡ ਵਗੈਰਾ ਵਰਤੀ ਹੋਊਗੀ। ਉਹ ਵੀ ਐਤਕੀ ਤਿਆਰ ਕੀਤੀ ਆ, ਬਹੁਤ ਲੋਕਾਂ ਨੇ ਉਹਨੂੰ ਖਾ ਕੇ ਆਖਿਆ ਬਹੁਤ ਵਧੀਆ ਚੀਜ਼ ਬਣੀ ਆ। ਤਾਂ ਮੈਨੂੰ ਲੱਗਦਾ ਵੀ ਫਾਇਦੇ ਤੇ ਆਏ ਵੀ ਗੁੜ ਜਦੋਂ ਆਪਾਂ ਅੱਜ ਤੋਂ ਪੁਰਾਣੇ ਬਜ਼ੁਰਗ ਪਹਿਲਾਂ ਸਾਡੇ ਖੰਡ ਨਹੀਂ ਵਰਤਦੇ ਸੀ ਤੇ ਗੁੜ ਹੀ ਚੱਲਦਾ ਸੀ ਸਾਡੇ ਘਰਾਂ 'ਚ ਵੀ, ਤੇ ਉਦੋਂ ਲੋਕਾਂ ਨੂੰ ਸ਼ੂਗਰ ਨਹੀਂ ਹੁੰਦਾ ਸੀ, ਲੋਕ ਬਿਮਾਰ ਨਹੀਂ ਹੁੰਦੇ ਸੀ। ਜੇ ਮੰਨ ਲਓ ਗੁੜ ਦਾ ਡਾਲਾ ਰੱਖਿਆ, ਰੋਟੀ ਤੇ ਖਾ ਲਿਆ, ਸ਼ਾਮ ਨੂੰ ਤੌੜੀ ਦਾ ਦੁੱਧ ਪੀਤਾ ਉਹਨਾਂ ਵੀ ਗੁੜ ਖਾ ਲਿਆ, ਸ਼ੱਕਰ ਖਾ ਲਈ, ਜਵਾਕਾਂ ਨੇ ਵੀ ਗੁੜ ਚੱਕ ਕੇ ਖਾ ਲੈਂਦੇ ਸੀਗੇ ਆਮ ਹੀ, ਪਸ਼ੂਆਂ ਨੂੰ ਵੀ ਗੁੜ ਅਸੀਂ ਬਹੁਤ ਪਾਉਂਦੇ ਸੀਗੇ, ਸਾਡੇ ਘਰ ਦਾ ਹੁੰਦਾ ਸੀ, ਤਾਂ ਲੋਕ ਬਹੁਤ ਘੱਟ ਬਿਮਾਰ ਹੁੰਦੇ ਸੀ। ਹੁਣ ਅਸੀਂ ਉਸ ਪਾਸੋਂ ਉਹ ਛੱਡ ਕੇ ਜ਼ਿਆਦਾ ਖੰਡ ਖਾਣ ਲੱਗ ਗਏ। ਖੰਡ ਕੈਮੀਕਲ ਵਾਲੀ ਖੰਡ ਆ, ਹਰ ਇੱਕ ਬੰਦਾ ਬਿਮਾਰ ਆ, ਹਰ ਇੱਕ ਨੂੰ ਸ਼ੂਗਰ ਹੁੰਦੀ ਆ, ਕਿਸੇ ਨੂੰ 100 ਬਿਮਾਰੀਆਂ ਲੱਗੀਆਂ ਹੋਈਆਂ।
ਤੇ ਇਹਦਾ ਕਿ ਗੁੜ ਤਾਂ ਇੱਕ ਸਿਹਤ ਵਾਸਤੇ ਬਹੁਤ ਵਧੀਆ ਚੀਜ਼ ਆ। ਗੁੜ ਖਾਣ ਨਾਲ ਜਿਹੜੀ ਸਾਡੀ ਸਿਹਤ ਆ, ਇਹ ਨਰੋਈ ਰਹਿੰਦੀ ਆ, ਬਹੁਤ ਵਧੀਆ ਚੀਜ਼ ਆ। ਤਾਂ ਗੁੜ ਨਾਲ ਇਸ਼ਕ ਹੋ ਗਿਆ। ਅਸੀਂ ਉਹ ਜਿਹੜਾ ਅਸੀਂ ਗੁੜ ਤਿਆਰ ਕਰਦੇ ਆ, ਸਾਨੂੰ ਉਸ ਚੀਜ਼ ਨਾਲ ਇਸ਼ਕ ਹੋ ਗਿਆ, ਆਪਦੇ ਕਾਰੋਬਾਰ ਨਾਲ ਇਸ਼ਕ ਹੋ ਗਿਆ ਸਾਨੂੰ। ਤਾਂ ਉਹ ਕਹਿੰਦੇ ਉਦੋਂ ਵੀ ਆਮ ਜਿਹੜੇ ਬੰਦੇ ਸੀ ਨਾ, ਗੁੜ ਘੱਟੋ ਘੱਟ ਕਿੱਲੋ ਕਿੱਲੋ ਗੁੜ ਵੀ ਖਾ ਲੈਂਦੇ ਸੀ ਘਲਾੜੀ ਤੇ ਬੈਠੇ, ਦਿਨ ਪੂਰਾ ਰਾਤ ਉੱਥੇ ਬੈਠੇ ਰਹਿੰਦੇ ਸੀਗੇ, ਨਾਲੇ ਗੁੜ ਖਾਈ ਜਾਂਦੇ ਸੀ, ਨਾਲੇ ਗੁੜ ਕੱਢੀ ਜਾਂਦੇ ਸੀਗੇ।
ਵਧੀਆ ਸਾਡਾ ਕੰਮ ਚੱਲ ਪਰਮਾਤਮਾ ਨੇ ਬਾਂਹ ਫੜੀ, ਅਸੀਂ ਕੰਮ ਕੀਤਾ। ਕੰਮ ਕਰਕੇ ਵੀ ਜਦੋਂ ਅਸੀਂ ਪਹਿਲੇ ਸਾਲ ਜਦੋਂ ਕੰਮ ਕੀਤਾ ਸੀ, ਉਦੋਂ ਦਿੱਕਤਾਂ ਤਾਂ ਬਥੇਰੀਆਂ ਆਉਂਦੀਆਂ ਵੀ ਜਿਵੇਂ ਬਾਲਣਾਂ ਦੀਆਂ, ਜਿਵੇਂ ਦੂਜੀ ਜਿਵੇਂ ਹੁਣ ਚੌਥਾ ਸਾਲ ਹੋ ਗਿਆ, ਸਾਨੂੰ ਪੂਰਾ ਪਤਾ ਲੱਗ ਗਿਆ ਵੀ ਆਹ ਚੀਜ਼ ਆਏਂ, ਆਹ ਚੀਜ਼ ਆਏਂ ਆ। ਉਦੋਂ ਮੁੜ ਕੇ ਜਿਹੜਾ ਸਾਡਾ ਗੁੜ ਸੀ ਜੀ, ਉਹ ਸਾਡਾ ਇੱਥੇ ਸੇਲ ਹੋ ਜਾਂਦਾ, ਆਪਦਾ ਵਧੀਆ ਕੁਆਲਿਟੀ ਬਣਾ ਕੇ ਤਿਆਰ ਕਰਕੇ ਵੇਚਦੇ ਆ ਜੀ। ਕੋਈ ਆਪਾਂ ਐ ਨਹੀਂ ਵੀ ਮਾਂ ਦੂਜੇ ਤੋਂ ਇਸ ਤੋਂ ਦੂਜੇ ਤੋਂ ਮਿੱਟੀ ਘੱਟੇ ਤੋਂ ਮੱਛ ਤੋਂ ਮੱਖੀ ਤੋਂ ਜੀ ਪੂਰਾ ਸਾਫ਼ ਕਰਕੇ ਸਾਡੀ ਪੂਰੀ ਇੱਥੇ ਡਿਊਟੀ ਆ। ਮੈਂ ਇੱਥੇ ਤੜਕੇ ਆ ਜਾਂਦਾ ਜੀ, ਜਦੋਂ ਚੱਲ ਪੈਂਦਾ ਘਲਾੜਾ 7 ਵਜੇ ਮੈਂ ਖੇਤ ਆ ਜਾਂਦਾ ਜੀ। ਸ਼ਾਮ ਤੱਕਰ ਜਿੰਨਾ ਚਿਰ ਗੁੜ ਬਣਦਾ ਜੀ, ਮੇਰੀ ਅੰਦਰ ਡਿਊਟੀ ਹੁੰਦੀ ਇੱਥੇ ਗੁੜ ਕੋਲੇ ਜੀ। ਬਾਪੂ ਵੀ ਇੱਥੇ ਹੁੰਦਾ ਜੀ, ਦੂਜਾ ਭਾਈ ਵੀ ਇੱਥੇ ਹੁੰਦਾ ਜੀ। ਕਈ ਵਾਰ ਉਹਨੇ ਕਦੇ ਬਾਹਰ ਜਾਣਾ, ਮੈਂ ਹੁੰਨਾ ਜਾਂ ਮੈਂ ਬਾਹਰ ਗਿਆ ਜਾਂ ਮੇਰਾ ਬਾਪੂ ਹੁੰਦਾ ਕੋਲੇ। ਇਹ ਐ ਨਹੀਂ ਸਾਡੀ ਕੋਈ ਗੱਲ, ਪੂਰੀ ਸਾਡਾ ਪੂਰਾ ਧਿਆਨ ਆ, ਸਾਡੀ ਜਿਹੜੀ ਲੇਬਰ ਆ ਇਹਨਾਂ ਦਾ ਪੂਰੀ ਗੌਰ ਆ ਵੀ ਕੋਈ ਮਿਹਨਤ ਬਾਈ ਜੀ, ਜੇ ਤਾਂ ਤੂੰ ਐ ਕਹਿ ਦੇਂਗਾ ਵੀ ਮੈਂ ਇੱਥੇ ਮੰਜੇ ਤੇ ਬਹਿ ਕੇ ਗੁੜ ਤਿਆਰ ਕਰਨਾ ਹੋਵੇ ਤਾਂ ਹੁੰਦਾ ਨਹੀਂ। ਮਿਹਨਤ ਬਹੁਤ ਲੱਗਦੀ ਹੈ ਜੀ, ਜ਼ੋਰ ਲੱਗਦਾ, ਜ਼ੋਰ ਵਾਲਾ ਕੰਮ ਆ ਜੀ, ਕੋਈ ਮਾੜਾ ਮੋਟਾ ਕੰਮ ਤਾਂ ਹੈ ਨਹੀਂ। ਤੇ ਫਿਰ ਜਦੋਂ ਜਾਂਚ ਆ ਜਾਂਦੀ ਹੈ ਉਦੋਂ ਫਿਰ ਸਭ ਕੁਝ ਹੋ ਜਾਂਦਾ ਜੀ। ਤੁਸੀਂ ਹੁਣ ਇਹ ਗੁੜ ਖਾਈ ਜਾਓ ਤੇ ਤੁਹਾਨੂੰ ਪਤਾ ਨਹੀਂ ਲੱਗਣਾ, ਉਹ ਗੁੜ ਤੁਸੀਂ ਖਾਓਗੇ ਤੁਹਾਡਾ ਕਾਲਜਾ ਮੱਚੂਗਾ, ਤੁਹਾਡਾ ਸਰੀਰ ਹੋਰ ਹੋਊਗਾ। ਹੁਣ ਬਾਈ ਜੀ ਜਿਹੜੀ ਆਪਾਂ ਗੱਚ ਤਿਆਰ ਕੀਤੀ ਆ, ਉਹ ਸਾਨੂੰ ਗਾਹਕ ਕਹਿੰਦਾ ਵੀ ਯਾਰ ਬਹੁਤ ਸਵਾਦ ਆ, ਵੀ ਸਾਨੂੰ ਕੋਈ ਨਹੀਂ ਮੱਚਿਆ, ਕਾਲਜਾ ਨਹੀਂ ਮੱਚਿਆ, ਉਹ ਨਹੀਂ ਹੋਇਆ ਜੀ।